ਸੋ ਇਹਨਾਂ ਨੇ ਹੀ ਸਾਨੂੰ ਬੋਲਣਾ ਸਿਖਾਇਆ।
ਹੂੰ
ਅੱਜ ਇਹੀ ਸਾਨੂੰ ਕਹਿੰਦੇ ਚੁੱਪ ਰਹੋ, ਚੁੱਪ ਰਹੋ। ਹੁਣ ਕਿੰਨਾ ਕੁ ਬੰਦਾ ਚੁੱਪ ਰਹਿ ਲਵੇ? ਤਿੰਨ ਸਾਲ ਹੋ ਗਏ ਚੁੱਪ ਬੈਠਿਆਂ ਨੂੰ, ਕੀ ਮਿਲ ਗਿਆ?
ਹੂੰ ਦੱਸਿਓ ਜਿਹੜੇ ਇਸ ਸਮੇਂ ਸਰਕਾਰ ਅਸਲ 'ਚ ਉਹ ਚਲਾ ਰਹੇ ਨੇ, ਬਾਕੀ ਤਾਂ ਰੌਲਾ ਗੋਲਾ।
ਕੇਜਰੀਵਾਲ,
ਉਸ ਤੋਂ ਬਾਅਦ
ਮਨੀਸ਼ ਸਿਸੋਦੀਆ,
ਅੱਛਾ, ਤੇ ਮੁੱਖ ਮੰਤਰੀ ਸਾਹਿਬ ਕੀ ਨੇ?
ਮੁੱਖ ਮੰਤਰੀ ਸਾਹਿਬ ਤੁਹਾਨੂੰ ਪਤਾ ਹੀ ਆ, ਉਹਨਾਂ ਨੂੰ ਤਾਂ ਪਤਾ ਵੀ ਨਹੀਂ ਹੁੰਦਾ।
ਹੂੰ ਡੰਮੀ ਹੈ।
ਸਵੇਰ ਨੂੰ ਜਿਸ ਵੇਲੇ ਲਿਸਟਾਂ ਪੈ ਜਾਂਦੀਆਂ, ਉਹ ਸਵੇਰੇ ਉੱਠ ਕੇ ਦੇਖਦੇ ਉਹ ਤੇਰੀ ਆਹ ਅਨਾਉਂਸ ਹੋ ਗਿਆ।
ਹੂੰ
ਚਲੋ ਬਾਅਦ ਵਿੱਚ ਉਹ ਧੰਨਵਾਦ ਕਰ ਦਿੰਦੇ ਆ ਕਿ ਸਾਰਿਆਂ ਦਾ ਵੀ ਪੰਜਾਬ ਦੀ ਰੰਗਲਾ ਪੰਜਾਬ ਟੀਮ 'ਚ ਸ਼ਾਮਲ ਹੋਣ ਲਈ ਧੰਨਵਾਦ।
ਹੂੰ ਹੁਣ ਕੰਮ ਨੂੰ ਕਾਮ ਲਿਖ ਦਿੰਦੇ।
ਮਿਸਟੇਕਾਂ ਹੁੰਦੀਆਂ, ਕਾਮ ਲਿਖ ਦਿੰਦੇ ਆ ਨਾ, ਤੇ ਉਹ ਚੀਜ਼ਾਂ ਫਿਰ ਹੁਣ ਚਲਾਈ ਕਾਮ ਵਾਲੇ ਰਹੇ ਆ, ਹਮਕੋ ਤੁਮਕੋ ਵਾਲੇ ਤਾਂ ਪੇਜ ਚਲਾ ਰਹੇ ਇਹਨਾਂ ਦੇ, ਤਾਂ ਉਹਨਾਂ ਨੇ ਫਿਰ ਉਸ ਹਿਸਾਬ ਨਾਲ ਹੀ ਲਿਖਣਾ।
ਹਾਂ ਹੂੰ ਸਹੀ ਗੱਲ। ਜਿਹੜਾ ਕੰਮ ਸੱਤਰ ਪਝੱਤਰ ਸਾਲਾਂ 'ਚ ਨਹੀਂ ਹੋਇਆ ਉਹੋ ਹੀ ਅਸੀਂ ਕੀਤਾ, ਹਰੇਕ ਕੰਮ ਅਸੀਂ ਕੀ ਕੀਤਾ।
ਬਿਲਕੁਲ ਉਹੀ ਉਹੀ ਕੀਤਾ। ਅੱਗੇ ਸੱਤਰ ਪਝੱਤਰ ਸਾਲਾਂ 'ਚ ਕਿਸੇ ਪ੍ਰਵਾਸੀ ਨੂੰ ਮਿਲੀ ਸੀ ਚੇਅਰਮੈਨੀ ਕੋਈ?
ਹੂੰ ਇਹ
ਇਸ ਇਸ ਪਾਰਟੀ ਨੇ ਮੈਂ ਦਿਨ ਰਾਤ ਕੰਮ ਕੀਤਾ ਆ।
ਹੂੰ
ਇਸ ਪਾਰਟੀ ਲਈ ਮੈਂ ਤਿੰਨ ਤਿੰਨ ਵਜੇ ਤੱਕ ਜਾ ਕੇ ਬੈਨਰ ਬਣਾਏ, ਪੋਸਟਰ ਬਣਾਏ, ਲਾਈਵ ਕਰ ਕਰ ਲੋਕਾਂ ਨਾਲ ਬਹਿਸੇ ਆ, ਲੜੇ ਆ।
ਹੂੰ ਵੀਡੀਓ ਤੁਸੀਂ ਸਕਰੀਨ ਤੇ ਦੇਖ ਰਹੇ ਹੋਵੋਗੇ। ਇਹ ਵੀਡੀਓ ਜਿਹੜੀ ਹੈ ਇਸ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਦੀ ਟੀ-ਸ਼ਰਟ ਹੀ ਨੌਜਵਾਨ ਨੇ ਪਾਈ ਹੋਈ ਹੈ ਤੇ ਉਹ ਝੂਲ ਰਿਹਾ ਨਸ਼ਾ ਕਰਕੇ।
ਮੈਂ ਮੈਂ ਉਹੀ ਕਹਿੰਦਾ ਜੀ, ਗੱਲ ਪਤਾ ਦਿੱਲੀ ਵਾਲਿਆਂ ਚੋਂ ਟੌਪ ਤੇ ਪਹਿਲਾਂ ਸੰਦੀਪ ਪਾਠਕ, ਜਿਹਦੇ ਪੁੱਛੇ ਬਿਨਾਂ ਕੋਈ ਛਿੱਕ ਵੀ ਨਹੀਂ ਮਾਰਦਾ, ਕੋਈ ਖੰਘਦਾ ਵੀ ਨਹੀਂ ਜਿਹਦੇ ਪੁੱਛੇ ਬਿਨਾਂ।
ਆਹ ਤਾਂ ਹਾਲ ਹੈ, ਇਹ ਹਾਲ ਹੈ ਸਾਡੇ ਜਵਾਨੀ। ਹਾਂ ਹਾਂ
ਇਹ ਕਹਿੰਦੇ ਵੀ ਪੰਜਾਬ 'ਚ ਅਸੀਂ ਸਰਕਾਰ ਬਣਾਈ ਆ, ਪਾਠਕ ਵੀ ਇਹੀ ਕਹਿੰਦਾ।
ਹੂੰ
ਸੋ ਮੈਨੂੰ ਇਹ ਗੱਲ ਦੱਸੋ ਵੀ ਜੇ ਤੁਸੀਂ ਪੰਜਾਬ 'ਚ ਸਰਕਾਰ ਬਣਾਈ ਆ ਤਾਂ ਤੁਸੀਂ ਫਿਰ ਹਰਿਆਣੇ 'ਚ ਕਿਉਂ ਨਹੀਂ ਬਣਾ ਸਕੇ? ਤੁਹਾਡੇ ਪਾਠਕ ਦਾ ਤੇ ਇਹਨਾਂ ਦਾ ਜਾਦੂ ਉੱਥੇ ਕਿਉਂ ਨਹੀਂ ਚੱਲਿਆ?
ਹੂੰ ਜੀ ਜੀ
ਤੁਸੀਂ ਬਾਅਦ ਵਿੱਚ ਟਿਕਟਾਂ ਵੀ ਦਲ ਬਦਲੂਆਂ ਨੂੰ ਲੱਗ ਪਏ ਦੇਣ।
ਹੂੰ
ਤੁਸੀਂ ਇਹਨਾਂ ਨੂੰ ਪਹਿਲਾਂ ਕਚਰਾ ਕਹਿੰਦੇ ਹੁੰਦੇ ਸੀ, ਉਹੀ ਕਚਰਾ ਲਿਆ ਕੇ ਤੁਸੀਂ ਸਾਡੇ ਸਿਰਾਂ ਤੇ ਬਿਠਾਤਾ।
ਜੀ ਜੀ
ਮੈਂ ਉਹੀ ਕਹਿੰਦਾ ਵੀ ਸਾਡੇ ਹਲਕੇ ਦਾ ਜਿਹੜਾ ਐਮ ਐਲ ਏ ਆ ਸ਼ਾਨ, ਉਹ ਇੱਕ ਐਮ ਪੀ ਦਾ ਪੁੱਤਰ ਆ। ਕਦੀ ਇਹਨਾਂ ਦੇ ਬਿਆਨ ਹੁੰਦੇ ਸੀ ਵੀ ਅਸੀਂ ਇੱਕ ਘਰ 'ਚ ਦੋ ਟਿਕਟਾਂ ਨਹੀਂ ਦੇਣੀਆਂ। ਉਹ ਬੰਦਾ ਇੱਕ ਹੁੰਦਾ ਦੋਗਲਾ, ਇੱਕ ਤੇਗਲਾ ਹੁੰਦਾ, ਇਹ ਚਫੇਰਗੜੀਏ ਹੁੰਦੇ ਆ ਜਿਹੜੇ ਨੈਸ਼ਨਲ ਪਾਰਟੀਆਂ ਵਾਲੇ ਹੁੰਦੇ ਆ।
ਹੂੰ ਸਤਿ ਸ਼੍ਰੀ ਅਕਾਲ ਜੀ, Punjabi Radio ਤੇ Punjabi ਟੀਵੀ ਯੂਐਸਏ ਵੇਖ ਸੁਣ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਇਸ ਸਮੇਂ ਅਸੀਂ ਇੱਕ ਪਾਰਟੀ ਦੇ ਬਾਰੇ ਗੱਲ ਕਰਨੀ ਹੈ। ਪਾਰਟੀ ਉਹ ਜਿਹੜੀ ਕਿ ਪੰਜਾਬ ਦੇ ਵਿੱਚ ਇਸ ਸਮੇਂ ਸੱਤਾ ਤੇ ਬਿਰਾਜਮਾਨ ਹੈ, ਆਮ ਆਦਮੀ ਪਾਰਟੀ। ਦਿੱਲੀ ਤੋਂ ਤੁਰੀ, ਜਨ ਸਵਰਾਜ ਦੀਆਂ ਗੱਲਾਂ ਹੋਈਆਂ, ਕਰਪਸ਼ਨ ਦੀ ਠੱਲ ਪਾਉਣ ਵਾਲੀ ਮੂਵਮੈਂਟ, ਐਂਟੀ ਕਰਪਸ਼ਨ ਮੂਵਮੈਂਟ ਚੋਂ ਨਿਕਲੀ ਹੋਈ ਇਹ ਪਾਰਟੀ ਅੱਜ ਉਸ ਮੋੜ ਤੇ ਖੜੀ ਹੈ ਕਿ ਪੰਜਾਬ ਦੇ ਵਿੱਚ ਬੇਸ਼ੱਕ ਤਰਾਨਵੇਂ ਐਮ ਐਲ ਏ ਹੋਣ, ਪਰ ਉਹਨਾਂ ਦੀ ਕਦਰ ਕਿੰਨੀ ਕੁ ਹੈ ਸਾਰੇ ਜਾਣਦੇ ਨੇ। ਦਿੱਲੀ ਦੇ ਵਿੱਚ ਸਰਕਾਰ ਚੱਲੀ, ਪਰ ਹੁਣ ਉੱਥੇ ਵੀ ਪੰਡ ਲਪੇਟ ਦਿੱਤੀ ਗਈ ਹੈ। ਸਾਡੇ ਨਾਲ ਪੁਰਾਣੇ ਭਮੱਕੜ, ਜਦੋਂ ਤੋਂ ਇਹ ਪਾਰਟੀ ਬਣੀ ਹੈ ਉਦੋਂ ਤੋਂ ਨਾਲ ਤੁਰੇ ਹੋਏ ਨੌਜਵਾਨ ਮੌਜੂਦ ਨੇ। ਉਹਨਾਂ ਤੋਂ ਜਾਣਦੇ ਹਾਂ ਵੀ ਭਾਈ ਪਾਰਟੀ ਦਾ ਵਰਕਿੰਗ ਸਟਾਈਲ ਕੀ ਹੈ, ਕਿਉਂਕਿ ਹਰੇਕ ਬੰਦਾ ਹੀ ਭੰਡੀ ਜਾਂਦਾ ਪਾਰਟੀ ਨੂੰ ਵੀ ਭਾਈ ਐ ਔ ਐ, ਦਿੱਲੀ ਵਾਲੇ ਬੰਦੇ ਲਿਆ ਕੇ ਬਿਠਾਏ ਹੋਏ ਨੇ ਜਾਂ ਫਿਰ ਸਰਕਾਰ ਹੀ ਦਿੱਲੀ ਵਾਲਿਆਂ ਦੇ ਹੱਥ ਫੜਾਈ ਹੋਈ ਹੈ, ਚੇਅਰਮੈਨੀਆਂ ਦੇਣ ਦੀ ਗੱਲ ਆਉਂਦੀ ਹੈ। ਪਰ ਆਪਾਂ ਪਿਛੋਕੜ ਤੋਂ ਸ਼ੁਰੂ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਵੀ ਭਾਈ ਵਰਕਿੰਗ ਸਟਾਈਲ 'ਚ ਇਹ ਚੀਜ਼ ਜਾਂ ਫਿਰ ਇਹ ਚੀਜ਼ਾਂ ਆਉਂਦੀਆਂ ਕਿੱਥੋਂ ਨੇ, ਕਿਉਂਕਿ ਆਮ ਤੌਰ ਤੇ ਇਹ ਕਿਹਾ ਜਾਂਦਾ ਕਿ ਪੰਜਾਬ ਨੂੰ ਚਲਾਉਣ ਦੇ ਲਈ ਪੰਜਾਬ ਹਿਤੈਸ਼ੀ ਪਾਰਟੀ ਹੀ ਚਾਹੀਦੀ ਹੈ। ਮੇਰੇ ਨਾਲ ਬਾਈ ਨਵਜੋਤ ਮਹਿਤਾ ਹੋਣੀ ਮੌਜੂਦ ਨੇ, ਪੁਰਾਣੇ ਲੰਮੇ ਸਮੇਂ ਤੋਂ ਪਾਰਟੀ ਦੇ ਵਿੱਚ ਕੰਮ ਕਰ ਰਹੇ ਵਰਕਰ ਨੇ, ਉਹਨਾਂ ਨਾਲ ਸਾਂਝ ਪਾਉਂਦੇ ਹਾਂ। ਬਹੁਤ ਬਹੁਤ ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਸਭ ਤੋਂ ਪਹਿਲਾਂ ਜਿੱਦਾਂ ਮੈਂ ਗੱਲ ਕੀਤੀ ਕਿ ਐਂਟੀ ਕਰਪਸ਼ਨ ਮੂਵਮੈਂਟ ਚੋਂ ਨਿਕਲੀ ਹੋਈ ਪਾਰਟੀ ਅੱਜ ਪੰਜਾਬ ਦੇ ਵਿੱਚ ਬੇਸ਼ੱਕ ਤਰਾਨਵੇਂ ਵਿਧਾਇਕ ਹੋਣ, ਬਹੁਤ ਵੱਡਾ ਮੈਂਡੇਟ ਹੁੰਦਾ, ਜੇ ਦਸ ਰੁਪਏ ਛੱਡ ਕੇ ਪੰਦਰਾਂ ਵੀਹ ਵੀ ਚਲੇ ਜਾਣ ਤਾਂ ਕੋਈ ਪਰਵਾਹ ਨਹੀਂ, ਸਰਕਾਰ ਫੇਰ ਵੀ ਰਹੂਗੀ।
ਹੂੰ
ਪਰ ਸਰਕਾਰ ਹੋਣਾ ਤੇ ਸਰਕਾਰ ਦਾ ਰੁਤਬਾ ਹੋਣਾ ਬਹੁਤ ਅਲੱਗ ਚੀਜ਼ਾਂ ਹੁੰਦੀਆਂ ਨੇ। ਤੁਸੀਂ ਥੋੜਾ ਜਿਹਾ ਚਾਨਣਾ ਪਾਇਓ, ਤੁਸੀਂ ਸ਼ੁਰੂ ਤੋਂ ਨਾਲ ਹੋ, ਕੀ ਇਸ ਪਾਰਟੀ ਦਾ ਵਰਕਿੰਗ ਸਟਾਈਲ ਹੀ ਇਹ ਸੀ ਜਾਂ ਫਿਰ ਪੰਜਾਬ 'ਚ ਕੋਈ ਜ਼ਿਆਦਾ ਤਬਦੀਲੀ ਕਰ ਦਿੱਤੀ ਗਈ ਹੈ, ਜਾਂ ਫਿਰ ਵਾਗਡੋਰ ਦਾ ਕੋਈ ਚੱਕਰ ਹੈ ਵੀ ਵਾਗਡੋਰ ਕਿਹਦੇ ਹੱਥ ਹੈ?
ਨਹੀਂ, ਦੇਖੋ, ਜਦੋਂ ਪਾਰਟੀ ਨਵੀਂ ਨਵੀਂ ਆਈ ਸੀ ਉਸ ਵੇਲੇ ਇਹਨਾਂ ਦੇ ਬਹੁਤ ਵਧੀਆ ਸਿਧਾਂਤ ਸੀਗੇ।
ਠੀਕ ਹੈ।
ਉਸ ਵੇਲੇ ਇੱਕ ਆਮ ਇਨਸਾਨ ਨੂੰ ਇੱਕ ਉਮੀਦ ਜਾਗੀ ਸੀ ਕਿ ਲੈ ਵੀ ਅੱਗੇ ਅਕਾਲੀ ਆ ਜਾਂਦੇ ਸੀ, ਕਾਂਗਰਸੀ ਆ ਜਾਂਦੇ ਸੀ, ਅਕਾਲੀ ਆ ਗਏ, ਕਾਂਗਰਸੀ ਆ ਗਏ, ਤੇ ਹੁਣ ਸਾਡੇ ਲੋਕਾਂ ਨੂੰ ਕੋਈ ਤੀਜਾ ਅਲਟਰਨੇਟਿਵ ਨਹੀਂ ਸੀ ਕੋਈ ਮਿਲਦਾ।
ਹੂੰ ਹੂੰ
ਉਹਨਾਂ ਨੂੰ ਐਦਾਂ ਲੱਗਦਾ ਸੀ ਕਿ ਯਾਰ ਕਦੀ ਉਹ ਛਿੱਤਰ ਮਾਰ ਜਾਂਦੇ ਸਾਡੇ ਆ ਕੇ, ਕਦੀ ਦੂਜੇ ਮਾਰ ਜਾਂਦੇ ਆ। ਸੋ ਇੱਕ ਤੋਂ ਛਿੱਤਰ ਖਾ ਕੇ ਉਹਨਾਂ ਨੂੰ ਦੂਜਾ ਚੰਗਾ ਲੱਗ ਪੈਂਦਾ ਸੀ ਲੱਗਣ, ਦੂਜੇ ਤੋਂ ਖਾ ਕੇ ਉਹਨਾਂ ਨੂੰ ਉਹ ਪਹਿਲਾ ਲੱਗ ਪੈਂਦਾ ਸੀ ਚੰਗਾ ਲੱਗਣ। ਸੋ ਇਹ ਇੱਕ ਨਵੀਂ ਧਿਰ ਉੱਠੀ ਸੀਗੀ ਆਮ ਆਦਮੀ ਪਾਰਟੀ। ਸੋ ਇੱਕ ਅੰਦੋਲਨ ਚੋਂ ਨਿਕਲੀ ਸੀ ਪਾਰਟੀ ਤੇ ਲੋਕਾਂ ਨੂੰ ਇੱਕ ਬਹੁਤ ਵੱਡੀ ਉਮੀਦ ਸੀਗੀ ਕਿ ਇਹ ਪਾਰਟੀ ਸਾਡੇ ਪੰਜਾਬ ਨੂੰ ਬਹੁਤ ਵਧੀਆ ਰੰਗਲਾ ਪੰਜਾਬ ਬਣਾ ਸਕਦੀ, ਜਿੱਦਾਂ ਮਾਨ ਸਾਹਿਬ ਅਕਸਰ ਕਹਿੰਦੇ ਹੁੰਦੇ ਆ ਰੰਗਲਾ ਪੰਜਾਬ।
ਬਣਾ ਸਕ
ਤੇ ਸਾਨੂੰ ਵੀ ਜਿੱਦਾਂ ਅਸੀਂ ਵੀ ਆਮ ਘਰਾਂ ਚੋਂ ਹੀ ਹਾਂ ਸਾਰੇ, ਸਾਨੂੰ ਵੀ ਇਹ ਲੱਗਦਾ ਸੀਗਾ ਕਿ ਵਾਕਈ ਯਾਰ ਇਹ ਪਾਰਟੀ ਕੁਛ ਕਰੂਗੀ।
ਹੂੰ ਹੂੰ
ਕਿਤੇ ਨਾ ਕਿਤੇ ਸਟਾਰਟਿੰਗ ਵਿੱਚ ਸਾਨੂੰ ਲੱਗ ਲੱਗਾ ਵੀ ਫਿਰ ਹਾਂ ਬਈ ਵਧੀਆ ਸੀ, ਅਸੀਂ ਕੋਈ ਗਲਤੀ ਨਹੀਂ ਕੀਤੀ ਇਸ ਪਾਰਟੀ ਦੀ ਸਪੋਰਟ ਕਰਕੇ।
ਹੂੰ
ਪਰ ਜਿੱਦਾਂ ਜਿੱਦਾਂ ਸਮਾਂ ਬੀਤਿਆ, ਜਿਹੜੀ ਪੰਜਾਬ ਦੀ ਵਾਗਡੋਰ ਸੀ, ਜਿਹੜੀ ਪੰਜਾਬੀਆਂ ਨੇ ਸੰਭਾਲਣੀ ਸੀ, ਉਹ ਦਿੱਲੀ ਵਾਲੇ ਸੰਭਾਲਣ ਲੱਗ ਪਏ।
ਦਿੱਲੀ ਵਾਲਿਆਂ ਚੋਂ ਟੌਪ ਤੇ ਕੌਣ ਹੈ?
ਦਿੱਲੀ ਵਾਲਿਆਂ 'ਚੋਂ ਟੌਪ ਤੇ ਪਹਿਲਾਂ ਸੰਦੀਪ ਪਾਠਕ, ਜਿਹਦੇ ਪੁੱਛੇ ਬਿਨਾਂ ਕੋਈ ਛਿੱਕ ਵੀ ਨਹੀਂ ਮਾਰਦਾ, ਕੋਈ ਖੰਘਦਾ ਵੀ ਨਹੀਂ ਜਿਹਦੇ ਪੁੱਛੇ ਬਿਨਾਂ।
ਹੂੰ ਹੂੰ
ਸੋ ਹੁਣ ਜਦੋਂ ਇਹਨਾਂ ਨੇ ਉਹਦੇ ਹਾਲਾਤ ਦੇਖੇ ਵੀ ਹੁਣ ਉਹਦਾ ਪੰਜਾਬ ਦੇ ਵਿੱਚ ਉਹ ਗੱਲਬਾਤ ਨਹੀਂ ਰਹੀ, ਹੁਣ ਇਹਨਾਂ ਨੇ ਮਨੀਸ਼ ਸਿਸੋਦੀਆ ਲੈ ਆਂਦਾ।
ਹੂੰ
ਮਨੀਸ਼ ਸਿਸੋਦੀਆ ਦੇ ਆਉਣ ਦਾ ਰੀਜ਼ਨ ਇਹ ਆ ਕਿ ਦਿੱਲੀ ਵਾਲਿਆਂ ਨੇ ਵਿਹਲੇ ਕਰਤੇ, ਹੁਣ ਪੰਜਾਬ 'ਚ ਮੇਲੇ ਲੱਗ ਗਏ,
ਹੂੰ ਨਾਲੇ ਗ੍ਰਿਫਤਾਰੀ ਤੋਂ ਬਚੇ ਰਹਿਣਗੇ।
ਨਾਲੇ ਗ੍ਰਿਫਤਾਰੀ ਤੋਂ ਬਚੇ ਰਹਿਣਗੇ, ਨਾਲੇ ਉੱਦਾਂ ਵੀ ਇੱਥੇ ਵੀ ਆਈ ਪੀ ਟਰੀਟਮੈਂਟ ਮਿਲਦਾ ਆ, ਵਧੀਆ ਰਿਹਾਇਸ਼ਾਂ ਮਿਲੀਆਂ ਆ, ਠੀਕ ਆ ਨਾ।
ਨਹੀਂ, ਕਹਿਣ ਦਾ ਭਾਵ ਉਹੀ ਗੱਲ ਹੈ ਫਿਰ ਵੀ ਵਰਕਿੰਗ ਸਟਾਈਲ ਪਹਿਲਾਂ ਇਹੋ ਜਿਹਾ ਨਹੀਂ ਸੀ, ਤੁਸੀਂ ਇਹ ਕਹੋਗੇ?
ਨਹੀਂ, ਮੈਂ ਇਹ ਕਹੂੰਗਾ ਕਿ ਦੇਖੋ, ਉਹ ਕੰਮ ਹੋਇਆ ਕਿ ਹਾਥੀ ਦੇ ਖਾਣ ਦੇ ਦੰਦ ਹੋਰ ਦਿਖਾਣ ਦੇ ਹੋਰ।
ਹੂੰ
ਸੋ ਆਮ ਲੋਕਾਂ ਨੂੰ ਪਹਿਲਾਂ ਇਹ ਦਿਖਾਇਆ ਗਿਆ ਕਿ ਅਸੀਂ ਤੁਹਾਡੇ ਵਿੱਚੋਂ ਹੀ ਹਾਂ, ਤੁਹਾਡੇ ਵਰਗੇ ਹਾਂ, ਠੀਕ ਆ।
ਹੂੰ ਹੂੰ
ਤੇ ਜਦੋਂ ਮਤਲਬ ਪੰਜਾਬੀਆਂ ਨੇ ਇਹਨਾਂ ਦੇ ਗੱਲਾਂ ਤੇ ਵਿਸ਼ਵਾਸ ਕਰਕੇ ਸਰਕਾਰ ਬਣਾਤੀ, ਇਹਨਾਂ ਨੂੰ ਐਡਾ ਵੱਡਾ ਮੈਂਡੇਟ ਦਿੱਤਾ, ਤੇ ਬਾਅਦ ਵਿੱਚ ਕਹਿਣੀ ਤੇ ਕਥਨੀ 'ਚ ਫਿਰ ਫਰਕ ਹੋ ਗਿਆ।
ਹੂੰ
ਕਹਿੰਦੇ ਹੁੰਦੇ ਆ ਕਿ ਹੋਰ ਜੋ ਮਰਜ਼ੀ badal ਦੇਵੇ, ਕਿਰਦਾਰ ਨਹੀਂ ਬਦਲਣੇ ਚਾਹੀਦੇ। ਬਾਅਦ ਵਿੱਚ ਕਿਰਦਾਰ ਵੀ ਬਦਲ ਗਏ ਇਹਨਾਂ ਦੇ।
ਜੋ ਸਵਰਾਜ ਦੀਆਂ ਗੱਲਾਂ ਕਰਦੇ ਸੀ, ਉਹ ਗੱਲਾਂ ਹੀ ਖਤਮ ਹੋ ਗਈਆਂ। ਪਰਿਵਾਰਵਾਦ ਦੀਆਂ ਗੱਲਾਂ ਕਰਦੇ ਸੀ, ਹੋਰ ਗੱਲਾਂ ਨਸ਼ੇ ਦੀਆਂ ਕਰਦੇ ਸੀ, ਬੇਅਦਬੀ ਦੀਆਂ ਗੱਲਾਂ ਕਰਦੇ ਸੀ, ਟਰਾਂਸਪੋਰਟ ਮਾਫੀਆ, ਕੇਬਲ ਮਾਫੀਆ, ਫਲਾਨਾ ਮਾਫੀਆ, ਧਮਕਾਨਾ ਮਾਫੀਆ। ਅਸੀਂ ਤਾਂ ਜੀ ਬਾਦਲਾਂ ਦੀਆਂ ਬੱਸਾਂ ਦੇ ਅਸੀਂ ਪਰਮਿਟ ਰੱਦ ਕਰ ਦੇਣੇ ਆ, ਅਸੀਂ ਤਾਂ ਉਹਨਾਂ ਦੇ ਜਿਹੜੇ ਹੋਟਲ ਵਾ ਉਹ ਸਾਰੇ ਵੇਚ ਦੇਣੇ ਆ,
ਵੇਚ ਦੇਣਾ, ਸੁੱਖ ਵਿਲਾਸ ਢਾ ਦੇਣਾ।
ਸੁੱਖ ਬਲਾਸ ਢਾਹ ਦੇਣਾ, ਅਸੀਂ ਉੱਥੇ ਸਕੂਲ ਬਣਾ ਦੇਣੇ ਆ, ਹਨਾ। ਸੋ ਮਤਲਬ ਇੱਕ ਕਿਤੇ ਨਾ ਕਿਤੇ ਪੰਜਾਬੀਆਂ ਨੂੰ ਅੱਜ ਇਹ ਫੀਲ ਹੋ ਰਿਹਾ ਕਿ ਅਸੀਂ ਗਲਤੀ ਕਰ ਲਈ।
ਅੱਛਾ, ਇੱਕ ਹੋਰ ਬਹੁਤ ਪੰਜਾਬੀਆਂ ਦੇ ਵਿੱਚ ਨਾ ਇਸ ਪਾਰਟੀ ਨੂੰ ਲੈ ਕੇ ਇੱਕ ਚੱਲਦਾ ਗੱਲ ਚੱਲਦੀ ਹੈ, ਉਹ ਕਹਿੰਦੇ ਨੇ ਵੀ ਇਹ ਸੋਸ਼ਲ ਮੀਡੀਆ ਦੀ ਪਾਰਟੀ ਹੈ। ਤੁਸੀਂ ਇਹ ਮੰਨਦੇ ਹੋ? ਕਿਉਂਕਿ ਤੁਸੀਂ ਜਦੋਂ ਤੋਂ ਜੁੜੇ ਹੋ ਤੁਸੀਂ ਵੀ ਟ੍ਰੈਂਡ ਚਲਾਉਂਦੇ ਰਹੇ ਹੋਵੋਗੇ, ਕਿਉਂਕਿ ਸੋਸ਼ਲ ਮੀਡੀਆ ਦਾ ਸਹਾਰਾ ਜਿੰਨੇ ਚੰਗੇ ਤਰੀਕੇ ਨਾਲ ਇਸ ਪਾਰਟੀ ਨੇ ਲਿਆ, ਕਿਉਂਕਿ ਟਰੋਲਿੰਗ ਪੇਜ ਬਣਾਉਣੇ ਇਹਨਾਂ ਨੇ ਸ਼ੁਰੂ ਕੀਤੇ, ਉਸ ਤੋਂ ਬਾਅਦ ਬੇਸ਼ੱਕ ਸਾਰੀਆਂ ਪਾਰਟੀਆਂ ਸ਼ੁਰੂ ਹੋ ਗਈਆਂ, ਉਹ ਵੀ ਇੱਕ ਤਰੀਕੇ ਦੀ ਚਲੋ ਹੈਗੀ ਤਾਂ ਕਰੈਕਟਰ ਅਸੈਸੀਨੇਸ਼ਨ ਹੈ।
ਹੂੰ ਹੂੰ ਹੂੰ
ਅਸੀਂ ਆਪਣੇ ਵੱਲੋਂ ਨਹੀਂ ਕਰਦੇ, ਅਸੀਂ ਕਿਸੇ ਨੂੰ ਇਹ ਨਹੀਂ ਕਹਿੰਦੇ ਕਿ ਕਿਸੇ ਦੀ ਟਰੋਲਿੰਗ ਕਰੋ, ਤੁਸੀਂ ਮੁੱਦਿਆਂ ਤੇ ਲੜੋ।
ਪਹਿਲ ਕਦਮ ਇਹਨਾਂ ਦੀ ਸੀ। ਹੂੰ
ਮੁੱਦਿਆਂ ਤੇ ਜੇਕਰ ਲੜਨ ਦਾ ਤੁਹਾਡੇ ਤੋਂ ਦਮ ਹੈ ਤਾਂ ਤੁਹਾਨੂੰ ਆਟੋਮੈਟਿਕਲੀ ਲੋਕ ਜਿਤਾ ਦੇਣਗੇ। ਮੈਂ ਜਿਹੜੀ ਗੱਲ ਕਰ ਰਿਹਾ ਸੀ, ਇਸ ਵਰਤਾਂਤ ਨੂੰ ਕਿਵੇਂ ਤੁਸੀਂ ਦੇਖਦੇ ਹੋ? ਇਹ ਸੱਚ ਹੈ ਕਿ ਇਹ ਸੋਸ਼ਲ ਮੀਡੀਆ ਤੇ ਸਿਰਜੀ ਗਈ ਪਾਰਟੀ ਸੋਸ਼ਲ ਮੀਡੀਆ ਦੇ ਸਹਾਰੇ ਨਾਲ ਹੀ ਚੱਲ ਰਹੀ ਹੈ? ਧਰਾਤਲ ਤੇ ਗੱਲਾਂ ਬਹੁਤ ਵੱਖ ਹੁੰਦੀਆਂ ਨੇ, ਮਤਲਬ ਕਿ ਧਰਾਤਲ 'ਚ ਅੰਦਰ ਕਿਸੇ ਨੂੰ ਕੁਸਕਣ ਨਹੀਂ ਦੇਣਾ ਤੇ ਬਾਹਰ ਕਹੀ ਜਾਣਾ ਵੀ ਸਾਡੇ ਤਾਂ ਘਰ ਘਰ ਤੋਂ ਸਰਕਾਰ ਚੱਲਦੀ ਹੈ।
ਦੇਖੋ, ਇਹ ਤਾਂ ਕੇਜਰੀਵਾਲ ਵੀ ਗੱਲ ਇਹ ਮੰਨਦਾ ਆ ਕਿ ਸਾਡੀ ਪਾਰਟੀ ਦੀ ਹੋਂਦ ਜਿਹੜੀ ਸੋਸ਼ਲ ਮੀਡੀਆ ਹੈ, ਕਿਉਂਕਿ ਜਿਸ ਵੇਲੇ ਸਾਡੀ ਪੰਜਾਬ 'ਚ ਸਰਕਾਰ ਨਹੀਂ ਸੀਗੀ ਤਾਂ ਜਿਹੜੇ ਵੱਡੇ ਚੈਨਲ ਆ ਕਿਤੇ ਨਾ ਕਿਤੇ ਇਹਨਾਂ ਨੂੰ ਨਹੀਂ ਬਹੁਤਾ ਕਵਰ ਕਰਦੇ ਸੀ, ਠੀਕ ਆ ਨਾ।
ਅੱਛਾ ਜੀ, ਕਵਰੇਜ ਨਹੀਂ ਦਿੰਦੇ ਸੀ।
ਸੋ ਸਾਡਾ ਸੋਸ਼ਲ ਮੀਡੀਆ ਤੋਂ ਹੀ ਸਾਰਾ ਕੰਮ ਚੱਲਦਾ ਸੀਗਾ, ਕਿਉਂਕਿ ਸਾਡੀ ਜਿਹੜੀ ਮਤਲਬ ਗਰਾਊਂਡ ਲੈਵਲ ਦੇ ਉੱਤੇ ਟੀਮਾਂ ਹੁੰਦੀਆਂ ਸੀਗੀਆਂ, ਉਹ ਕੋਈ ਵੱਡੇ ਵੱਡੇ ਪੇਜ ਨਹੀਂ ਹੁੰਦੇ ਸੀ, ਉਹ ਛੋਟੇ ਛੋਟੀਆਂ ਆਈਡੀਆਂ ਹੁੰਦੀਆਂ ਸੀ, ਕਿਸੇ ਨਾਲ ਦੋ ਸੌ ਬੰਦਾ ਐਡ ਆ, ਕਿਸੇ ਨਾਲ ਡੇਢ ਸੌ ਐਡ ਆ।
ਹੂੰ
ਪਰ ਇਹ ਆ ਕਿ ਉਹਨਾਂ ਵਿੱਚ ਸਾਰਿਆਂ 'ਚ ਇੱਕ ਜਨੂੰਨ ਹੁੰਦਾ ਸੀ ਕਿ ਲੈ ਵੀ ਹੁਣ ਮਸੀਂ ਰੱਬ ਨੇ ਕਿਰਪਾ ਕੀਤੀ ਆ, ਇੱਕ ਤੀਜੀ ਧਿਰ ਆਈ ਆ ਤੇ ਆਪਾਂ ਇਸ ਧਿਰ ਨੂੰ ਅੱਗੇ ਕਰੀਏ।
ਹੂੰ ਹੂੰ
ਲੋਕਾਂ ਵਿੱਚ ਇਹ ਸੀਗਾ ਕਿ ਯਾਰ ਬਾਦਲਾਂ ਤੋਂ ਵੀ ਅੱਕੇ ਪਏ ਸੀ, ਕਾਂਗਰਸ ਤੋਂ ਵੀ ਅੱਕੇ ਪਏ ਸੀ, ਕੈਪਟਨ ਅਮਰਿੰਦਰ ਝੂਠੀਆਂ ਸੌਹਾਂ ਖਾ ਕੇ ਮੁੱਕਰ ਗਿਆ ਸੀ, ਠੀਕ ਹੈ।
ਹੂੰ ਇਹੀ ਕਾਰਨ ਹੈ, ਮਾਫ ਕਰਨਾ ਤੁਹਾਡੀ ਗੱਲ ਕੱਟ ਰਿਹਾ, ਇਹੀ ਕਾਰਨ ਹੈ ਕਿ ਸਭ ਤੋਂ ਜ਼ਿਆਦਾ ਅਪਰੋਚ ਸੈਲੀਬ੍ਰਿਟੀਜ਼ ਨੂੰ ਇਸ ਪਾਰਟੀ ਵੱਲੋਂ ਕੀਤੀ ਗਈ।
ਹੂੰ
ਬੇਸ਼ੱਕ ਭਗਵੰਤ ਮਾਨ ਹੋਵੇ, ਬੇਸ਼ੱਕ ਉਹ 'ਚ ਗੁਰਪ੍ਰੀਤ ਘੁੱਗੀ ਹੋਣੀ ਹੋਣ, ਕੁਝ ਪੋਲੀਟੀਸ਼ੀਅਨਾਂ ਤੱਕ ਅਪਰੋਚ ਕੀਤੀ ਗਈ, ਪਰ ਬਹੁਤੇ ਜਿਹੜੇ ਸੀ ਉਹ ਸੈਲੀਬ੍ਰਿਟੀ ਸੀ ਜਿਨ੍ਹਾਂ ਦੇ ਪੰਜਾਬ ਦੇ ਵਿੱਚ ਇੱਕ ਫੇਸ ਵੈਲਿਊ ਸੀ।
ਹੂੰ ਹੂੰ
ਉਹਨਾਂ ਨੂੰ ਅਪਰੋਚ ਕਰੋ, ਉਹਨਾਂ ਨੂੰ ਆਪਣੇ ਲਈ ਵਰਤੋ ਤਾਂ ਕਿ ਉਹ ਤੁਹਾਨੂੰ ਅੱਗੇ ਤੱਕ ਲੈ ਕੇ ਜਾ ਸਕਣ, ਸਾਡੀ ਧਰਾਤਲ ਤੱਕ ਰਸਾਈ ਹੋ ਜਵੇ ਇੱਕ ਵਾਰੀ। ਇਹ ਮੰਨਦੇ ਹੋ ਤੁਸੀਂ ਇਹ ਚੀਜ਼ ਹੋਈ?
ਹੂੰ ਹੂੰ
ਪਰ ਮੈਂ ਚਾਹੁੰਦਾ ਹੁਣ ਆਪਾਂ ਆ ਰੀਸੈਂਟਲੀ ਜਿਹੜੀ ਇਹਨਾਂ ਨੇ ਚੇਅਰਮੈਨੀਆਂ ਦਿੱਤੀਆਂ ਨੇ ਉਸ ਤੇ ਜ਼ਰੂਰ ਚਾਨਣਾ ਪਾਇਓ।
ਹੂੰ
ਕਹਿੰਦੇ ਵੀ ਰੀਨਾ ਗੁਪਤਾ ਜਿਹੜੀ ਹੈ ਉਹ ਆਤਿਸ਼ੀ ਦੀ ਪੀਏ ਸੀ, ਤੇ ਉਧਰੋਂ ਇੱਕ ਹੋਰ ਦੀਪਕ ਚੌਹਾਨ ਕਰਕੇ ਉਹ ਯੂਪੀ ਤੋਂ ਲਿਆ ਕੇ, ਤੁਸੀਂ ਕੀ ਮੰਨਦੇ ਹੋ?
ਹੂੰ ਹੂੰ ਹੂੰ
ਚਲੋ ਮੈਂ ਇਹ ਨਹੀਂ ਕਹਿੰਦਾ ਕਿ ਪੰਜਾਬੀਆਂ ਨੂੰ ਇਹ ਇਹ ਦੇਣੀਆਂ ਚਾਹੀਦੀਆਂ ਸੀ ਚੇਅਰਮੈਨੀਆਂ, ਨਹੀਂ, ਚੇਅਰਮੈਨੀ ਮੈਰਿਟ ਦੇ ਆਧਾਰ ਤੇ ਹੁੰਦੀ ਹੈ।
ਹੂੰ
Punjabi ਵੀ ਮਿਲਣੀ ਪੰਜਾਬ ਦੀ ਤਾਂ Punjabi ਨੂੰ ਚਾਹੀਦੀ ਹੈ, ਕਹਿਣ ਦਾ ਭਾਵ ਵੀ ਹੋਣੀ ਮੈਰਿਟ ਤੇ ਚਾਹੀਦੀ ਹੈ। ਇਹ ਨਹੀਂ ਕਹਿ ਸਕਦੇ ਵੀ ਆਹ ਵਰਕਰ ਸਭ ਤੋਂ ਜ਼ਿਆਦਾ ਕੰਮ ਕਰਦਾ ਸੀ ਇਸ ਕਰਕੇ ਇਸ ਨੂੰ ਦਿਓ, ਨਹੀਂ, ਐਵੇਂ ਨਹੀਂ ਹੁੰਦਾ। ਪਰ ਤੁਸੀਂ ਇਹ ਸਾਰੀਆਂ ਚੇਅਰਮੈਨੀਆਂ ਦੇਣ ਦੇ ਤਰੀਕਿਆਂ ਨੂੰ ਜਾਂ ਇਸ ਦੇ ਪਿੱਛੇ ਸੈਂਟਰ ਪਾਵਰ ਕੌਣ ਹੈ, ਇਹਨੂੰ ਕਿਵੇਂ ਵੇਖਦੇ ਹੋ?
ਦੇਖੋ, ਹੁਣ ਸਾਰੇ ਕਹੀ ਜਾਂਦੇ ਆ ਦੀਪਕ ਚੌਹਾਨ ਉਹ ਬੰਦਾ ਹੈ ਜੀ ਜਿਹਨੇ ਬੈਕਫੁੱਟ ਤੇ ਬਹੁਤ ਕੰਮ ਕੀਤਾ।
ਹਾਂਜੀ।
ਹੁਣ ਬੈਕਫੁੱਟ ਤੇ ਕੰਮ ਕੀਤਾ ਤਾਂ ਇਹਨਾਂ ਨੇ ਜੇ ਬਾਕੀ ਸਟੇਟਾਂ ਵਿੱਚ ਵੀ ਇਲੈਕਸ਼ਨਾਂ ਲੜੀਆਂ ਆ, ਇਹ ਕਹਿੰਦੇ ਵੀ ਪੰਜਾਬ 'ਚ ਅਸੀਂ ਸਰਕਾਰ ਬਣਾਈ ਆ।
ਹੂੰ
ਪਾਠਕ ਵੀ ਇਹੀ ਕਹਿੰਦਾ ਕਿ ਅਖੇ ਜੀ ਬੰਪਰ ਜਿੱਤ ਅਸੀਂ ਦਵਾਈ ਆ।
ਹੂੰ ਪਾਠਕ ਤਾਂ ਦਬਕੇ ਮਾਰ ਦਿੰਦਾ ਬੇਸ਼ੱਕ ਮੋਰੇ।
ਮੈਂ ਉਹੀ ਕਹਿੰਦਾ, ਪਾਠਕ ਵੀ ਉਹੀ ਕਹਿੰਦਾ ਤੇ ਇਹ ਵੀ ਉਹੀ ਕਹਿੰਦੇ, ਉਹਦੇ ਜਿਹੜੇ ਪੀਏ ਆ ਜਿਹੜਾ ਅੱਜ ਚੇਅਰਮੈਨ ਬਣਿਆ।
ਹੂੰ ਹੂੰ
ਸੋ ਮੈਨੂੰ ਇਹ ਗੱਲ ਦੱਸੋ ਵੀ ਜੇ ਤੁਸੀਂ ਪੰਜਾਬ 'ਚ ਸਰਕਾਰ ਬਣਾਈ ਆ ਤਾਂ ਤੁਸੀਂ ਫਿਰ ਹਰਿਆਣੇ 'ਚ ਕਿਉਂ ਨਹੀਂ ਬਣਾ ਸਕੇ? ਤੁਹਾਡੇ ਪਾਠਕ ਦਾ ਤੇ ਇਹਨਾਂ ਦਾ ਜਾਦੂ ਉੱਥੇ ਕਿਉਂ ਨਹੀਂ ਚੱਲਿਆ?
ਹੂੰ ਹੂੰ
ਤੁਸੀਂ ਪਹਿਲਾਂ ਰਾਜ ਸਭਾ ਦਿੱਤੀਆਂ, ਠੀਕ ਆ, ਤੁਸੀਂ ਰਾਜ ਸਭਾ ਦੇ ਕੇ ਚਲੋ ਪੰਜਾਬੀਆਂ ਨੇ ਸਬਰ ਕਰ ਲਿਆ ਵੀ ਚਲੋ ਕੋਈ ਨਹੀਂ ਜੀ, ਹੈਂ ਪਾਰਟੀ ਦਾ ਫੈਸਲਾ ਜੋ ਫੈਸਲਾ।
ਹੂੰ ਹੂੰ ਜੀ ਜੀ
ਤੁਸੀਂ ਬਾਅਦ ਵਿੱਚ ਟਿਕਟਾਂ ਵੀ ਦਲ ਬਦਲੂਆਂ ਨੂੰ ਲੱਗ ਪਏ ਦੇਣ।
ਹੂੰ
ਤੁਸੀਂ ਇਹਨਾਂ ਨੂੰ ਪਹਿਲਾਂ ਕਚਰਾ ਕਹਿੰਦੇ ਹੁੰਦੇ ਸੀ, ਉਹੀ ਕਚਰਾ ਲਿਆ ਕੇ ਤੁਸੀਂ ਸਾਡੇ ਸਿਰਾਂ ਤੇ ਬਿਠਾਤਾ।
ਜੀ ਜੀ
ਜਿਨ੍ਹਾਂ ਜਿਨ੍ਹਾਂ ਨੂੰ ਜਿਨ੍ਹਾਂ ਦੇ ਖਿਲਾਫ ਜਾ ਕੇ ਲੋਕਾਂ ਨੇ ਇਹਨਾਂ ਨੂੰ ਜਿਤਾਇਆ, ਲੋਕਾਂ ਨੇ ਇਹਨਾਂ ਨੂੰ ਬਣਾਇਆ, ਠੀਕ ਆ, ਅੱਜ ਇਹ ਉਹੀ ਬੰਦਿਆਂ ਨੂੰ ਸਾਡੇ ਸਾਹਮਣੇ ਲਿਆ ਕੇ ਖੜੇ ਕਰਤਾ।
ਹਾਂਜੀ,
ਹੁਣ ਦੱਸੋ ਅਸੀਂ ਕਿਹੜੇ ਹਿਸਾਬ ਨਾਲ ਉਹਨਾਂ ਦੀ ਜੈ ਜੈਕਾਰ ਕਰੀਏ?
ਸਹੀ ਗੱਲ ਹੈ। ਤੁਹਾਡੇ ਆਪਣੇ ਹਲਕੇ ਚੋਂ ਹੀ ਲੈ ਲਓ, ਜਿਹੜੇ ਬੰਦਿਆਂ ਦੇ ਖਿਲਾਫ ਤੁਸੀਂ ਭਿੜਦੇ ਹੋਵੋਗੇ, ਅੱਜ ਉਹ ਤੁਹਾਡੇ ਹਲਕੇ ਚੋਂ ਐਮ ਐਲ ਏ ਹੈ, ਅੱਜ ਤੁਹਾਡੇ ਹਲਕੇ ਦੇ ਹੀ ਉਹ ਐਮ ਪੀ ਨੇ। ਤੁਸੀਂ ਕਿਹੜੇ ਮੂੰਹ ਨਾਲ, ਜੇ ਕੋਈ ਕੰਮ ਹੀ ਪੈ ਜਾਵੇ ਬੰਦੇ ਨੂੰ, ਕੋਈ ਲਾ ਲਓ ਵੀ ਬਿਊਰੋਕ੍ਰੇਸੀ 'ਚ ਹੀ ਕੰਮ ਹੁੰਦਾ, ਕਿਸੇ ਤਰੀਕੇ ਦਾ ਫਾਰਮ ਆ, ਕਾਗਜ਼ੀ ਪੱਤਰੀ ਡਾਕੂਮੈਂਟੇਸ਼ਨ ਦਾ ਕੰਮ ਹੁੰਦਾ, ਬੰਦਾ ਜਾਂਦਾ ਇੰਨੀ ਬੰਦੇ ਦੇ ਵਿੱਚ ਧੌਣ ਦਾ ਜਿਹੜਾ ਕਹਿੰਦੇ ਵੀ ਉਹ ਮਣਕਾ ਫਿਰ ਟੁੱਟਿਆ ਵਾਲਾ ਹੀ ਕੰਮ ਹੋ ਜਾਣਾ।
ਹੂੰ ਦੇਖੋ, ਪਰਿਵਾਰਵਾਦ ਦੀਆਂ ਇਹ ਗੱਲਾਂ ਕਰਦੇ ਸੀ ਤੇ ਅਸੀਂ ਜੀ ਬਾਦਲਾਂ ਵਾਂਗੂ ਪਰਿਵਾਰਵਾਦ ਨਹੀਂ ਕਰਾਂਗੇ, ਅਸੀਂ ਫਲਾਨੇ ਵਾਂਗੂ ਆਹ ਨਹੀਂ ਕਰਾਂਗੇ, ਅਸੀਂ ਵੀ ਆਈ ਪੀ ਕਲਚਰ ਨਹੀਂ ਇੱਥੇ ਆਉਣ ਦੇਵਾਂਗੇ, ਅਸੀਂ ਸਿਕਿਉਰਟੀਆਂ ਨਹੀਂ ਲਵਾਂਗੇ, ਅਸੀਂ ਆਹ ਨਹੀਂ ਉਹ ਨਹੀਂ, ਪਤਾ ਨਹੀਂ ਕਿੰਨੀਆਂ ਗੱਲਾਂ ਕਰਕੇ ਇਹ ਪੰਜਾਬ 'ਚ ਆਏ ਸੀਗੇ।
ਹੂੰ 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 ਹੂੰ
ਸੋ ਅੱਜ ਮੈਨੂੰ ਦੱਸੋ ਵੀ ਕਿੱਥੇ ਖੜੇ ਆ ਇਹ? ਸਾਡੇ ਹਲਕੇ ਦਾ ਜਿਹੜਾ,
ਜੱਟ ਤਾਂ ਤੁਹਾਡਾ ਟੈਕਸੀ ਬਣਾਤੀ।
ਮੈਂ ਉਹੀ ਕਹਿੰਦਾ ਵੀ ਸਾਡੇ ਹਲਕੇ ਦਾ ਜਿਹੜਾ ਐਮ ਐਲ ਏ ਆ ਸ਼ਾਂਕ, ਉਹ ਇੱਕ ਐਮ ਪੀ ਦਾ ਪੁੱਤਰ ਆ।
ਹੂੰ
ਕਦੀ ਇਹਨਾਂ ਦੇ ਬਿਆਨ ਹੁੰਦੇ ਸੀ ਵੀ ਅਸੀਂ ਇੱਕ ਘਰ 'ਚ ਦੋ ਟਿਕਟਾਂ ਨਹੀਂ ਦੇਣੀਆਂ, ਅਸੀਂ ਇੱਕ ਬੰਦੇ ਨੂੰ ਦੋ ਅਹੁਦੇ ਨਹੀਂ ਦੇਣੇ।
ਹਾਂਜੀ, ਹੂੰ
ਸੋ ਅੱਜ ਤਾਂ ਇਹਨਾਂ ਨੇ ਜਿੱਦਾਂ ਕਹਿੰਦੇ ਹੁੰਦੇ ਸਾਰੇ, ਉਹ ਖੈ ਖਹਿਰਾ ਸਾਹਿਬ ਕਹਿੰਦੇ ਹੁੰਦੇ ਨਾ ਵੀ ਸਾਰਾ ਕੁਝ ਛਿੱਕੇ ਤੇ ਟੰਗਤਾ, ਠੀਕ ਆ।
ਹੂੰ
ਆ ਮਜੀਠੀਆ ਸਾਹਿਬ ਨੇ ਪੋਸਟ ਪਾਈ ਆ ਸਵੇਰੇ, ਤੁਸੀਂ ਦੇਖੀ ਹੋਣੀ ਆ।
ਹੂੰ
ਹੁਣ ਕਈਆਂ ਨੇ ਕਹਿਣਾ ਮਜੀਠੀਏ ਨੂੰ ਵੀ ਸਾਹਿਬ ਲਾ ਪਿਆ ਕਹਿਣਾ।
<laughs>
ਸੋ ਮਤਲਬ ਕਹਿਣ ਦਾ ਮਤਲਬ ਇਹ ਆ ਕਿ ਦੇਖੋ ਸਾਡੇ ਜੋ ਪਹਿਲਾਂ ਗੱਲਾਂ ਬਾਤਾਂ ਹੁੰਦੀਆਂ ਸੀ ਨਾ, ਹੁਣ ਟੋਟਲੀ ਉਹਦਾ ਡਿਫਰੈਂਟ ਹੋ ਗਿਆ ਕੰਮ।
ਹੂੰ ਹੂੰ
ਸੋ ਉਹ ਜਿਹੜੀਆਂ ਸਵਰਾਜ ਦੀਆਂ ਗੱਲਾਂ ਸੀ, ਜਿਹੜੀਆਂ ਕਹਿ ਲਓ ਕਿ ਇੱਕ ਇੱਕ ਗੱਲਾਂ ਦਾ ਲੈਵਲ ਸੀਗਾ, ਉਸ ਲੈਵਲ ਤੋਂ ਬਹੁਤ ਥੱਲੇ ਡਾਊਨ ਆ ਗਿਆ ਇਹ।
ਹੂੰ
ਹੁਣ ਤਾਂ ਹੁਣ ਤਾਂ ਲੋਕਾਂ ਨੂੰ ਇਹ ਲੱਗ ਪਿਆ ਲੱਗਣ ਕਿ ਯਾਰ ਇਹ ਪਹਿਲਾਂ ਵਾਲਿਆਂ ਤੋਂ ਵੀ ਨਿਕੰਮੇ ਆ।
ਪਰ ਇਹ ਪਰ ਭਾਈ ਇਹ ਤਾਂ ਕਹਿੰਦੇ ਨੇ ਕਿ ਜਿਹੜਾ ਕੰਮ ਸੱਤਰ ਪਝੱਤਰ ਸਾਲਾਂ 'ਚ ਨਹੀਂ ਹੋਇਆ ਉਹੋ ਹੀ ਅਸੀਂ ਕੀਤਾ, ਹਰੇਕ ਕੰਮ ਅਸੀਂ ਕੀਤਾ।
ਬਿਲਕੁਲ ਉਹੀ ਉਹੀ ਕੀਤਾ।
ਕੀ ਕੀਤਾ?
ਅੱਗੇ ਸੱਤਰ ਪਝੱਤਰ ਸਾਲਾਂ 'ਚ ਕਿਸੇ ਪ੍ਰਵਾਸੀ ਨੂੰ ਮਿਲੀ ਸੀ ਚੇਅਰਮੈਨੀ ਕੋਈ?
ਹੂੰ
ਸੱਤਰ ਪਝੱਤਰ ਸਾਲਾਂ ਦੇ ਵਿੱਚ ਅੱਗੇ ਜੋ ਕੁਛ ਹੁਣ ਇਹ ਹੋ ਰਿਹਾ ਆ, ਆ ਯੁੱਧ ਨਸ਼ਿਆਂ ਵਿਰੁੱਧ ਤਿੰਨ ਸਾਲ ਬਾਅਦ ਸ਼ੁਰੂ ਕਰਤਾ ਇਹਨਾਂ ਨੇ।
ਹੂੰ
ਕਿੰਨੇ ਤਿੰਨਾਂ ਸਾਲਾਂ ਦੇ ਵਿੱਚ ਨੌਜਵਾਨ ਮਰੇ ਆ।
ਹੂੰ
ਤੁਸੀਂ, ਤੁਹਾਡੀ ਸਰਕਾਰ ਸੀ, ਤੁਹਾਡਾ ਪ੍ਰਸ਼ਾਸਨ ਸੀਗਾ, ਤੁਸੀਂ ਆਂਦੇ ਸਾਰ ਪਹਿਲੀ ਕੈਬਨਿਟ 'ਚ ਇਹ ਕੰਮ ਸ਼ੁਰੂ ਕਰਦੇ।
ਜੀ ਜੀ ਸਹੀ ਗੱਲ ਹੈ। ਉਦੋਂ ਤੋਂ ਕਿਉਂ ਨਹੀਂ ਛੇੜਿਆ? ਤਿੰਨ ਸਾਲ ਸਾਰਾ ਕੁਝ ਹੋ ਗਿਆ।
ਜੇ ਤੁਸੀਂ ਉਦੋਂ ਜੇ ਤੁਸੀਂ ਉਦੋਂ ਤੋਂ ਇਹ ਕੰਮ ਸ਼ੁਰੂ ਕੀਤਾ ਹੁੰਦਾ, ਕਿੰਨੀਆਂ ਜਾਨਾਂ ਬਚ ਜਾਣੀਆਂ ਸੀ ਅੱਜ ਨੂੰ।
ਹੂੰ ਆ ਇੱਕ ਵੀਡੀਓ ਤੁਸੀਂ ਸਕਰੀਨ ਤੇ ਦੇਖ ਰਹੇ ਹੋਵੋਗੇ। ਇਹ ਵੀਡੀਓ ਜਿਹੜੀ ਹੈ, ਇਸ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਦੀ ਟੀ-ਸ਼ਰਟ ਹੀ ਨੌਜਵਾਨ ਨੇ ਪਾਈ ਹੋਈ ਹੈ ਤੇ ਉਹ ਝੂਲ ਰਿਹਾ ਨਸ਼ਾ ਕਰਕੇ।
ਮੈਂ ਮੈਂ ਉਹੀ ਕਹਿੰਦਾ ਜੀ, ਗੱਲ ਪਤਾ ਗੱਲ ਪਤਾ ਕੀ ਆ, ਦੇਖੋ ਜਿਹੜਾ ਵਿਕਾਸ ਵਾ ਉਹ ਪੇਪਰਾਂ 'ਚ ਜਿੱਦਾਂ ਪਹਿਲਾਂ ਹੁੰਦਾ ਸੀ ਨਾ, ਫਿਰ ਸੜਕ ਉਹ ਦਸ ਵਾਰ ਬਣ ਜਾਂਦੀ ਸੀ ਪਰ ਪੇਪਰਾਂ 'ਚ ਬਣਦੀ ਸੀ।
ਆਹ ਤਾਂ ਹਾਲ ਹੈ, ਇਹ ਹਾਲ ਹੈ ਸਾਡੀ ਜਵਾਨੀ ਦਾ। ਹੂੰ ਹੂੰ
ਸੋ ਹੁਣ ਜਿਹੜਾ ਸਾਡੀ ਸਰਕਾਰ ਦਾ ਵੀ ਹਾਲ ਆ, ਮੈਂ ਕੋਈ ਦੇਖੋ ਸਰਕਾਰ ਦਾ ਕੋਈ ਮੈਂ ਵਿਰੋਧੀ ਨਹੀਂ ਹੈਗਾ।
ਇੱਕ
ਇਸ ਇਸ ਪਾਰਟੀ ਲਈ ਮੈਂ ਦਿਨ ਰਾਤ ਕੰਮ ਕੀਤਾ ਆ।
ਹੂੰ
ਇਸ ਪਾਰਟੀ ਲਈ ਮੈਂ ਤਿੰਨ ਤਿੰਨ ਵਜੇ ਤੱਕ ਜਾ ਕੇ ਬੈਨਰ ਬਣਾਏ, ਪੋਸਟਰ ਬਣਾਏ, ਲਾਈਵ ਕਰ ਕਰ ਲੋਕਾਂ ਨਾਲ ਬਹਿਸੇ ਆ, ਲੜੇ ਆ, ਲੋਕਾਂ ਨਾਲ ਮੱਥੇ ਮਾਰਿਆ, ਹਿੱਕਾਂ 'ਚ ਵੱਜਿਆ ਸੀ।
ਹੂੰ ਸੋਚ ਕੀ ਸੀ ਉਸ ਦੇ ਪਿੱਛੇ?
ਅੱਜ ਕਿਹੜਾ ਕਿਹੜਾ ਅਕਾਲੀ
ਇੱਕ ਲਾਈਨ 'ਚ ਜੇ ਦੱਸਣੀ ਹੋਵੇ, ਸੋਚ ਕੀ ਸੀ ਜਦੋਂ ਸ਼ੁਰੂ ਕੀਤਾ?
ਸੋਚ ਇਹ ਸੀ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਪਰ ਇਸ ਵੇਲੇ ਸਿਰਫ ਸੋਸ਼ਲ ਮੀਡੀਆ ਤੇ ਜਾਂ ਆਪਣੇ ਫੇਸਬੁੱਕ ਪੇਜਾਂ ਤੇ ਆਲੇ ਦੁਆਲੇ ਰੰਗਲਾ ਪੰਜਾਬ ਆ।
ਹੂੰ
ਗਰਾਊਂਡ ਤੇ ਜੇ ਤੁਸੀਂ ਗੱਲ ਕਰੋ ਤਾਂ ਅੱਜ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਅਸੀਂ ਪਿੰਡਾਂ ਦੇ ਵਿੱਚ ਜਾਂਦੇ, ਤੁਸੀਂ ਵੀ ਜਾਂਦੇ ਹੋਵੋਗੇ, ਜੋ ਹਾਲਾਤ ਵਾ, ਜਿਹੜਾ ਵੀ ਬੰਦਾ ਸੱਚ ਬੋਲਣ ਦੀ ਕੋਸ਼ਿਸ਼ ਕਰਦਾ ਆ ਬਸ ਬਾ ਉਹਦੀ ਸੰਗੀ ਫੜ ਲੈਂਦੇ ਆ।
ਹੂੰ ਪਹਿਲਾਂ ਸੰਗੀ ਨੱਪਦੇ ਨੇ। ਹੁਣ ਇਹ ਅੰਤ 'ਚ ਇਹ ਇਹ ਜ਼ਰੂਰ ਚਾਨਣਾ ਪਾਇਓ ਕਿ ਤੁਸੀਂ ਹਾਲੇ ਵੀ ਪਾਰਟੀ ਦੇ ਵਿੱਚ ਹੋ, ਪਰ ਜਦੋਂ ਤੁਸੀਂ ਪਾਰਟੀ ਦੇ ਵਿੱਚ ਜੁੜੇ ਹੋਵੋਗੇ, ਜਿਹੜੇ ਵੀ ਸੰਨ 'ਚ ਤੁਸੀਂ ਜੁੜੇ ਹੋ, ਜਦੋਂ ਤੋਂ ਪਾਰਟੀ ਇਸਟੈਬਲਿਸ਼ ਹੋਈ ਹੈ, ਕੋਈ ਇੱਕ ਇਦਾਂ ਦੀ ਯਾਦ, ਕੋਈ ਇੱਕ ਇਦਾਂ ਦਾ ਇੰਸੀਡੈਂਟ ਜ਼ਰੂਰ ਸ਼ੇਅਰ ਕਰਿਓ ਜਿਹੜਾ ਤੁਹਾਡੇ ਮਨ ਤੇ ਪ੍ਰਭਾਵ ਪਾਉਂਦਾ ਹੋਵੇ ਵੀ ਭਾਈ ਇਹ ਸੱਚੀ ਆਮ ਆਦਮੀ ਨੇ। ਕੋਈ ਗੱਲ ਇਹੋ ਜਿਹੀ ਹੈਗੀ ਆ? ਕਿਉਂਕਿ ਤੁਸੀਂ ਜਿੱਦਾਂ ਦੱਸਦੇ ਹੋ ਕਿ ਅਸੀਂ ਆਪਣਾ ਤੇਲ ਫੂਕਿਆ, ਅਸੀਂ ਪੂਰਾ ਭਵੱਕੜਪੁਣਾ ਪੂਰਾ ਕੀਤਾ, ਦਰੀਆਂ ਝਾੜੀਆਂ ਬੁਛਾੜਾਂ ਖਾਧੀਆਂ, ਕੋਈ ਇਦਾਂ ਦੀ ਯਾਦ ਜਿਹਨੇ ਤੁਹਾਡਾ ਮਨ ਬੰਨਿਆ ਹੋਵੇ ਵੀ ਨਹੀਂ ਯਾਰ ਇਹ ਸੱਚੀ ਆਮ ਆਦਮੀ ਨੇ, ਤੇ ਹੁਣ ਤੋਂ ਬਿਲਕੁਲ ਆਪੋਜ਼ਿਟ ਹੋਵੇ ਸਥਿਤੀ ਉਹ?
ਹੂੰ। ਦੇਖੋ, ਇਹ ਸਟਾਰਟਿੰਗ ਵਿੱਚ ਬਹੁਤ ਸਾਰੀਆਂ ਇੱਦਾਂ ਦੀਆਂ ਗੱਲਾਂ ਸੀਗੀਆਂ ਜਿਨ੍ਹਾਂ ਨੇ ਸਾਨੂੰ ਬਹੁਤ ਪ੍ਰਭਾਵਿਤ ਕੀਤਾ।
ਹੂੰ ਜਿਵੇਂ ਕਿ
ਜਿਵੇਂ ਕਿ ਮਤਲਬ ਜਦੋਂ ਇਹ ਜਿਹੜੇ ਪਹਿਲੇ ਲੀਡਰ ਹੁੰਦੇ ਸੀਗੇ, ਲੋ ਆਮ ਲੋਕਾਂ ਨੂੰ ਇਹ ਸਵਾਲ ਜਵਾਬ ਵੀ ਨਹੀਂ ਕਰਨ ਦਿੰਦੇ ਸੀ।
ਹੂੰ
ਸਵਾਲ ਜਵਾਬ ਕਰਨਾ, ਮੈਂ ਕਹਿੰਦਾ ਜਿਹੜੇ ਐਮ ਐਲ ਏਆਂ ਦੇ ਪੀ ਏ ਹੁੰਦੇ ਸੀ ਉਹਨਾਂ ਤੋਂ ਵੀ ਆਮ ਲੋਕ ਡਰਦੇ ਹੁੰਦੇ ਸੀ, ਬਾਦਲਾਂ ਦੇ ਜਥੇਦਾਰਾਂ ਤੋਂ ਵੀ ਆਮ ਲੋਕ ਡਰਦੇ ਹੁੰਦੇ ਸੀ, ਠੀਕ ਹੈ ਨਾ।
ਹੂੰ ਸਹੀ ਗੱਲ ਹੈ। ਹੂੰ
ਸੋ ਇਹਨਾਂ ਨੇ ਆ ਕੇ ਇੱਕ ਇਹੋ ਜਿਹਾ ਲੋਕਾਂ ਵਿੱਚ ਜਾਗਰੂਕਤਾ ਪੈਦਾ ਕੀਤੀ ਸੀਗੀ ਕਿ ਤੁਹਾਡਾ ਰਾਈਟ ਆ, ਤੁਸੀਂ ਕਿਸੇ ਨੂੰ ਵੀ ਸਵਾਲ ਕਰ ਸਕਦੇ ਆ, ਤੁਹਾਡਾ ਤੁਹਾਡਾ ਰਾਈਟ ਆ, ਤੁਸੀਂ ਕਿਸੇ ਨੂੰ ਵੀ ਕੁਛ ਵੀ ਪੁੱਛ ਸਕਦੇ ਆ, ਫਿਰ ਲੈ ਵੇ ਸਾਡੇ ਟੈਕਸ ਦਾ ਪੈਸਾ ਦੱਸ ਕਿੱਥੇ ਜਾਂਦਾ।
ਹਾਂ, ਜੇ ਤੁਸੀਂ ਵੋਟ ਪਾਈ ਹੈ ਤੁਹਾਡਾ ਹੱਕ ਹੈ। ਹੂੰ
ਸੋ ਇਹਨਾਂ ਨੇ ਹੀ ਸਾਨੂੰ ਬੋਲਣਾ ਸਿਖਾਇਆ।
ਹੂੰ
ਅੱਜ ਇਹੀ ਸਾਨੂੰ ਕਹਿੰਦੇ ਚੁੱਪ ਰਹੋ, ਚੁੱਪ ਰਹੋ। ਹੁਣ ਕਿੰਨਾ ਕੁ ਬੰਦਾ ਚੁੱਪ ਰਹਿ ਲਵੇ? ਤਿੰਨ ਸਾਲ ਹੋ ਗਏ ਚੁੱਪ ਬੈਠਿਆਂ ਨੂੰ, ਕੀ ਮਿਲ ਗਿਆ?
ਹੂੰ ਹੂੰ
ਕਿੰਨਾ ਨੁਕਸਾਨ ਹੋ ਗਿਆ? ਜੇ ਹੁਣ ਕਹੂਗੇ ਤੇਰੇ ਵਰਗੇ ਨੇ ਬੋਲ ਕੇ ਕੀ ਕਰ ਲੈਣਾ, ਮੇਰੇ ਵਰਗਿਆਂ ਤੋਂ ਪਹਿਲਾਂ ਮੂਵਮੈਂਟਾਂ ਚੱਲਦੀਆਂ ਹੁੰਦੀਆਂ ਜਿਹੜੇ ਕਰੈਕ ਹੁੰਦੇ ਆ, ਤੇ ਬਾਅਦ ਵਿੱਚ ਉਹ ਮੂਵਮੈਂਟਾਂ ਜਦੋਂ ਵੱਡਾ ਰੂਪ ਲੈਂਦੀਆਂ ਆ ਫੇਰ ਪਤਾ ਲੱਗਦਾ, ਫੇਰ ਉਹ ਬਹੁਤ ਵਧੀਆ ਕਿਸੇ ਵੇਲੇ ਵਧੀਆ ਬੋਲਦਾ ਸੀ।
ਹੂੰ ਹੂੰ ਹੂੰ
ਹੁਣ ਵੀ ਜਦੋਂ ਇਹਨਾਂ ਨੂੰ ਮੂੰਹ ਦੀਆਂ ਖਾਣੀਆਂ ਪਈਆਂ ਔਰ ਜਦੋਂ ਜਲੰਧਰ ਵਾਲੇ ਇਹਨਾਂ ਨੂੰ ਛੱਡ ਗਏ, ਜਿਨ੍ਹਾਂ ਨੂੰ ਇਹਨਾਂ ਨੇ ਲਿਆ ਕੇ ਭਾਜਪਾ ਚੋਂ ਟਿਕਟਾਂ ਦਿੱਤੀਆਂ ਸੀ, ਠੀਕ ਆ, ਔਰ ਰਿੰਕੂ ਦੇ ਕਿਆ ਦੂਜਾ ਸ਼ੀਤਲ, ਠੀਕ ਆ।
ਹੂੰ ਸ਼ੀਤਲ। ਹੁਣ ਤਾਂ ਤੀਜੇ ਵੀ ਜਾਣ ਦੀ ਕਹਿੰਦੇ ਤਿਆਰੀ ਹੈ।
ਜਦੋਂ ਜਦੋਂ ਮੈਂ ਉਹੀ ਕਹਿੰਦਾ ਵੀ ਜਦੋਂ ਯਾਰ ਤੁਸੀਂ ਦੇਖੋ ਆਪਣੇ ਜਿਹੜੇ ਤੁਹਾਡੇ ਵਰਕਰ ਆ, ਉਹ ਇੱਕ ਪਰਿਵਾਰ ਵਾਂਗੂ, ਅਸੀਂ ਇੱਕ ਪਰਿਵਾਰ ਵਾਂਗੂ ਆ।
ਹੂੰ ਹੂੰ
ਅਸੀਂ ਇਸ ਪਾਰਟੀ ਨੂੰ ਪਾਰਟੀ ਨਹੀਂ ਸਮਝਿਆ, ਆਪਣਾ ਪਰਿਵਾਰ ਸਮਝਿਆ।
ਤੁਸੀਂ ਤਾਂ ਇਹਨਾਂ ਨੂੰ ਖੁੱਲੀਆਂ ਸ਼ਰਟਾਂ 'ਚ ਦੇਖਿਆ, ਇਹਨਾਂ ਨੂੰ ਮੋਟਰਸਾਈਕਲਾਂ ਤੇ ਮਫਲਰ ਇੱਥੇ ਧੌਣਾ ਤੇ ਬੰਨਿਆ ਹੋਇਆ ਦੇਖਿਆ ਹੋਊਗਾ।
ਹੂੰ
ਉਹ ਹਾਲਾਤਾਂ 'ਚ ਤੇ ਅੱਜ ਦੇ ਹਾਲਾਤਾਂ 'ਚ ਜਦੋਂ ਫਰਕ ਦੇਖਦੇ ਆ, ਕਿਉਂਕਿ ਅੱਜ ਤਾਂ ਸਿੱਧਾ ਜਹਾਜ਼ ਉੱਡਦਾ ਚੰਡੀਗੜ੍ਹੋਂ, ਉਹ ਕਿੱਥੇ ਉਤਰਨਾ, ਬੇਸ਼ੱਕ ਪੰਜ ਕਿਲੋਮੀਟਰ ਬਾਅਦ ਹੀ ਇੱਕ ਉਦਘਾਟਨ ਹੋਵੇ ਉੱਥੇ ਉਤਰਨਾ, ਪਰ ਤੁਰਨਾ ਘਰੋਂ ਜੈਟ 'ਚ ਹੈ। ਤੇ ਮਾਨ ਸਾਹਿਬ ਤਾਂ ਕੰਡਕਟਰ ਵਾਲੀ ਹਾਲਤ 'ਚ ਨੇ, ਨਾਲ ਬਸ ਬਹਿਣਾ ਹੁੰਦਾ, ਉਹ ਵੀ ਕਾਗਜ਼ੀ ਪੱਤਰੀ ਕਾਰਵਾਈ, ਇਨਵੋਇਸ ਬਣਾਉਣੇ ਹੁੰਦੇ ਨੇ ਵੀ ਮੁੱਖ ਮੰਤਰੀ ਸਾਹਿਬ ਉੜੇ ਸੀ। ਤੇ ਇਹ ਇਹ ਚੀਜ਼ਾਂ ਨੂੰ ਤੁਸੀਂ ਕਿਵੇਂ, ਇਹ ਫਰਕ ਨੂੰ ਕਿਵੇਂ ਵੇਖਦੇ ਹੋ ਤੁਸੀਂ ਅੱਜ ਦੇ
ਦੇਖੋ, ਗੱਲ ਇਹ ਹੁੰਦੀ ਆ ਕਿ ਜਦੋਂ ਲੋਕਾਂ ਵਿੱਚ ਇੱਕ ਬਹੁਤ ਇੱਕ ਪੋਜ਼ੀਟਿਵ ਗੱਲ ਹੋਵੇ ਕਿ ਲੈ ਵੀ ਹੁਣ ਅਸੀਂ ਪੰਜਾਬ ਦੇ ਪੁੱਤ ਨੂੰ, ਇੱਕ ਮਾਸਟਰ ਦੇ ਮੁੰਡੇ ਨੂੰ ਅਸੀਂ ਸੀ ਐਮ ਬਣਾਇਆ, ਠੀਕ ਆ, ਤੇ ਹੁਣ ਯਾਰ ਗੱਲਾਂ ਹੋ ਗਈਆਂ ਸਾਡੀਆਂ, ਹੁਣ ਸਾਡੇ ਮੁੱਦੇ ਹੱਲ ਹੋ ਗਏ, ਹੁਣ ਬੇਅਦਬੀ ਦਾ ਇਨਸਾਫ ਮਿਲੂਗਾ।
ਮੁੰਡੇ ਨੂੰ? ਵਾਹ। ਹੂੰ
ਕੁੰਵਰ ਵਿਜੇ ਪ੍ਰਤਾਪ ਦੀ ਮੈਂ ਗੱਲ ਕਰਦਾ, ਉਸ ਬੰਦੇ ਦੇ ਬੈਨਰ ਇਹਨਾਂ ਨੇ ਪੂਰੇ ਆਲ ਓਵਰ ਪੰਜਾਬ 'ਚ ਲਵਾਏ।
ਹੂੰ ਪੰਜਾਬ ਚ ਲਾਏ, ਉਹਨੂੰ ਗਲੋਰੀਫਾਈ ਕੀਤਾ।
ਕਿੰਨਾ ਉਹਨੂੰ ਉਹਨੂੰ ਕਿੰਨਾ ਜ਼ਿਆਦਾ ਉਹਨੂੰ ਕਹਿ ਲਓ, ਹੁਣ ਅਸੀਂ ਤਾਂ ਇਹ ਕਹਿ ਸਕਦੇ ਹਾਂ ਕਿ ਉਹਨੂੰ ਮਿਸਯੂਜ਼ ਕੀਤਾ। ਅੱਜ ਦੇਖੋ ਉਸ ਬੰਦੇ ਕੋਲ ਸਾਰੇ ਪ੍ਰੂਫ ਆ ਬੇਅਦਬੀ ਦੇ, ਸਭ ਕੁਝ।
ਹੂੰ
ਉਹ ਕਹਿੰਦਾ ਮੇਰੇ ਕੋਲ ਕੱਚਾ ਚਿੱਠਾ ਪਿਆ ਸਾਰਾ ਕੁਝ, ਕਰਦੇ ਨਹੀਂ ਪਏ। ਅਸੀਂ ਇਕੱਠੇ ਕਰ ਰਹੇ ਹਾਂ, ਅਸੀਂ ਪੱਕੇ ਪੈਰੀਂ ਹੱਥ ਪਾਉਣਾ। ਤਿੰਨ ਸਾਲ ਤਾਂ ਲੰਘ ਗਏ, ਤੁਹਾਡੇ ਪੈਰ ਹਜੇ ਤੱਕ ਵੀ ਨਹੀਂ ਪੱਕੇ ਹੋਏ।
ਹੂੰ ਇਹ ਪੱਕੇ ਪੈਰ ਬਣਨ ਕੌਣ ਨਹੀਂ ਦਿੰਦਾ ਜਾਂ ਸਮਝੌਤੇ ਹੋਏ ਚੱਲ ਰਹੇ?
ਕੀ ਪਤਾ ਹੁਣ ਇਹਨਾਂ ਨੂੰ ਰੱਬ ਜਾਣੇ, ਹੁਣ ਇਹ ਤਾਂ ਹੁਣ ਲੋਕ ਦੱਸਣਗੇ ਸਤਾਈ ਦੇ ਵਿੱਚ।
ਅੱਛਾ, ਅੰਤ 'ਚ ਇਹ ਦੱਸ ਦਿਓ ਬਾਈ, ਸਮਾਂ ਬਹੁਤ ਹੋ ਰਿਹਾ ਹੈ, ਕਿ ਪੰਜਾਬ ਸਰਕਾਰ ਦਾ ਸੈਂਟਰ ਪੁਆਇੰਟ ਕੌਣ ਹੈ, ਅਸਲ 'ਚ ਸਰਕਾਰ ਚਲਾ ਕੌਣ ਰਿਹਾ? ਕਿਉਂਕਿ ਤੁਸੀਂ ਹਾਲੇ ਵੀ ਪਾਰਟੀ ਦੇ ਵਿੱਚੋਂ, ਬੇਸ਼ੱਕ ਤੁਸੀਂ ਖਿਲਾਫਤ ਕਰਦੇ ਹੋ, ਇਹ ਚੰਗੀ ਗੱਲ ਹੈ, ਇੰਨਾ ਕੁ ਸਾਡੇ ਮਣਕੇ ਕਾਇਮ ਹੋਣੇ ਚਾਹੀਦੇ ਨੇ, ਕਿਉਂਕਿ ਡੈਮੋਕ੍ਰੇਸੀ ਪਾਰਟੀ ਦੇ ਅੰਦਰ ਹੋਣੀ ਪਹਿਲਾਂ ਜ਼ਰੂਰੀ ਹੈ, ਬਾਅਦ ਦੇ ਵਿੱਚ ਬਾਹਰ ਆਪਾਂ ਲੈ ਕੇ ਆਵਾਂਗੇ ਨਾ ਉਹਨੂੰ। ਜਦੋਂ ਤੁਸੀਂ ਪਾਰਟੀ ਦੇ ਵਿੱਚ ਆਪਣੇ ਨੇਤਾ ਨੂੰ ਸਵਾਲ ਨਹੀਂ ਪੁੱਛ ਸਕਦੇ ਵੀ ਭਾਈ ਤੂੰ ਇਸ ਚੀਜ਼ ਲਈ ਜ਼ਿੰਮੇਵਾਰ ਹੈ, ਤੂੰ ਅਸਤੀਫਾ ਦਿੰਦਾ, ਤੂੰ ਗੱਲ ਕਰੂੰਗਾ ਜਾਂ ਫਿਰ ਕਿਵੇਂ ਕਰੀਏ, ਹੈਨਾ? ਮੈਂ ਇਸੇ ਕਰਕੇ ਤੁਹਾਡੇ ਤੋਂ ਜਾਣਨਾ ਚਾਹੁੰਦਾ, ਬੀਇੰਗ ਅ ਪਾਰਟੀ ਦੇ ਵਰਕਰ, ਤੁਸੀਂ ਕਿਹਨੂੰ ਸੈਂਟਰ ਪੁਆਇੰਟ ਮੰਨਦੇ ਹੋ? ਇੱਕ ਜਾਂ ਦੋ ਬੰਦੇ ਜ਼ਰੂਰ ਦੱਸਿਓ ਜਿਹੜੇ ਇਸ ਸਮੇਂ ਸਰਕਾਰ ਅਸਲ 'ਚ ਉਹ ਚਲਾ ਰਹੇ ਨੇ, ਬਾਕੀ ਤਾਂ ਰੌਲਾ ਗੋਲਾ ਹੈ।
ਕੇਜਰੀਵਾਲ,
ਉਸ ਤੋਂ ਬਾਅਦ
ਮਨੀਸ਼ ਸਿਸੋਦੀਆ,
ਅੱਛਾ, ਤੇ ਮੁੱਖ ਮੰਤਰੀ ਸਾਹਿਬ ਕੀ ਨੇ?
ਮੁੱਖ ਮੰਤਰੀ ਸਾਹਿਬ ਤੁਹਾਨੂੰ ਪਤਾ ਹੀ ਆ, ਉਹਨਾਂ ਨੂੰ ਤਾਂ ਪਤਾ ਵੀ ਨਹੀਂ ਹੁੰਦਾ।
ਹੂੰ ਡਮੀ ਹੈ।
ਸਵੇਰ ਨੂੰ ਜਿਸ ਵੇਲੇ ਲਿਸਟਾਂ ਪੈ ਜਾਂਦੀਆਂ, ਉਹ ਸਵੇਰੇ ਉੱਠ ਕੇ ਦੇਖਦੇ ਉਹ ਤੇਰੀ ਆਹ ਅਨਾਉਂਸ ਹੋ ਗਿਆ।
ਹੂੰ
ਚਲੋ ਬਾਅਦ ਵਿੱਚ ਉਹ ਧੰਨਵਾਦ ਕਰ ਦਿੰਦੇ ਆ ਕਿ ਸਾਰਿਆਂ ਦਾ ਵੀ ਪੰਜਾਬ ਦੀ ਰੰਗਲਾ ਪੰਜਾਬ ਟੀਮ 'ਚ ਸ਼ਾਮਲ ਹੋਣ ਲਈ ਧੰਨਵਾਦ।
ਹੂੰ
ਤਾਂ ਕਿਉਂਕਿ ਮਾਨ ਸਾਹਿਬ ਜਦੋਂ Punjabi ਲਿਖਦੇ ਹੁੰਦੇ ਸੀ ਨਾ, ਉਹਨਾਂ ਦੀ ਇੱਕ ਵੀ ਸਪੈਲਿੰਗ 'ਚ ਮਿਸਟੇਕ ਨਹੀਂ ਸੀ ਹੁੰਦੀ।
ਹੂੰ
ਹੁਣ ਤੁਸੀਂ ਦੇਖਿਆ ਹੋਣਾ ਕਈ ਸਪੈਲਿੰਗਾਂ 'ਚ ਮਿਸਟੇਕਾਂ ਹੁੰਦੀਆਂ, ਕਾਮ ਲਿਖ ਦਿੰਦੇ ਆ ਨਾ, ਤੇ ਉਹ ਚੀਜ਼ਾਂ ਫਿਰ ਹੁਣ ਚਲਾਈ ਕਾਮ ਵਾਲੇ ਰਹੇ ਆ, ਹਮਕੋ ਤੁਮਕੋ ਵਾਲੇ ਤਾਂ ਪੇਜ ਚਲਾ ਰਹੇ ਇਹਨਾਂ ਦੇ, ਤਾਂ ਉਹਨਾਂ ਨੇ ਫਿਰ ਉਸ ਹਿਸਾਬ ਨਾਲ ਹੀ ਲਿਖਣਾ।
ਹੂੰ ਹੁਣ ਕੰਮ ਨੂੰ ਕਾਮ ਲਿਖ ਦਿੰਦੇ ਨੇ। ਹਾਂ ਹੂੰ ਸਹੀ ਗੱਲ।
ਜੇ ਇੱਕ Punjabi ਨੂੰ Punjabi ਬੰਦਾ ਲਿਖੂਗਾ, ਉਹਨੂੰ ਬਿੰਦੀ ਟਿੱਪੀ ਦਾ ਪਤਾ ਹੁੰਦਾ, ਪੈਰ 'ਚ ਰਾਰੇ ਦਾ ਹਾਹੇ ਦਾ ਪਤਾ ਹੁੰਦਾ।
ਹੂੰ
ਪੈਰ 'ਚ ਹਾਹੇ ਦਾ ਪੰਗਾ ਪਹਿਲਾਂ ਵੀ ਇੱਕ ਵਾਰ ਪਿਆ ਸੀਗਾ, ਤੁਹਾਨੂੰ ਪਤਾ ਹੀ ਹੈ ਨਾ, ਚੰਡੀਗੜ੍ਹ।
ਹੂੰ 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 ਜੀ ਜੀ ਹੂੰ ਸੋ ਇਹ ਹਾਂ
ਸੋ ਇਹ ਗੱਲਾਂ ਬਾਤਾਂ ਆ। ਬਾਕੀ ਚਲੋ ਹੁਣ ਰੱਬ ਆਸਰੇ ਆ ਪੰਜਾਬ ਨੂੰ। ਮੈਂ ਤਾਂ ਲਾਸਟ ਵਿੱਚ ਇਹੀ ਕਹੂੰਗਾ, ਸਾਡੇ ਪੰਜਾਬੀਆਂ ਨੂੰ ਵੀ ਮੈਂ ਇਹੀ ਅਪੀਲ ਕਰਦਾ ਕਿ ਮਿੱਤਰੋ, ਪੰਜਾਬ ਨੂੰ ਜੇਕਰ ਕੋਈ ਬਚਾ ਸਕਦਾ ਤਾਂ ਉਹ ਕੋਈ ਪੰਜਾਬ ਦੀ ਹੀ ਧਿਰ ਬਚਾ ਸਕਦੀ ਆ।
ਹੂੰ
ਸੋ ਜਿੰਨੀਆਂ ਵੀ ਪਾਲ ਜਿੰਨੀਆਂ ਵੀ ਪਾਰਟੀਆਂ ਦਾ ਲਿੰਕ ਦਿੱਲੀ ਦੇ ਨਾਲ ਵਾ, ਉਹ ਕਦੀ ਵੀ ਪੰਜਾਬ ਦਾ ਭਲਾ ਨਹੀਂ ਕਰ ਸਕਦੀਆਂ, ਕਿਉਂਕਿ ਉਹਨਾਂ ਨੂੰ ਦਿੱਲੀ ਦਾ ਹੱਕ ਵੀ ਦੇਖਣਾ ਪੈਣਾ, ਉਹਨਾਂ ਨੂੰ ਪੰਜਾਬ ਦਾ ਵੀ ਦੇਖਣਾ ਪੈਣਾ, ਹਰਿਆਣੇ ਦਾ ਵੀ, ਰਾਜਸਥਾਨ ਦਾ ਵੀ।
ਹੂੰ ਹੂੰ
ਠੀਕ ਆ। ਉਹ ਬੰਦਾ ਇੱਕ ਹੁੰਦਾ ਦੋਗਲਾ, ਇੱਕ ਤੇਗਲਾ ਹੁੰਦਾ, ਇਹ ਚਫੇਰਗੜੀਏ ਹੁੰਦੇ ਆ ਜਿਹੜੇ ਨੈਸ਼ਨਲ ਪਾਰਟੀਆਂ ਵਾਲੇ ਹੁੰਦੇ ਆ।
ਹੂੰ
ਮੇਰੀ ਤਾਂ ਇਹੀ ਸੋਚ ਆ, ਜੋ ਮੈਂ ਅਬਜ਼ਰਵ ਕੀਤਾ ਅੱਜ ਤੱਕ, ਕਿ ਪੰਜਾਬ ਨੂੰ ਸਿਰਫ ਕੋਈ ਪੰਜਾਬ ਦੀ ਹੀ ਧਿਰ ਬਚਾ ਸਕਦੀ ਆ। ਉਮੀਦ ਕਰਦੇ ਆ ਕੋਈ ਇਹੋ ਜਿਹੀ ਧਿਰ ਉੱਠੂਗੀ ਜਿਨ੍ਹਾਂ ਦਾ ਕਨੈਕਸ਼ਨ ਨਾ ਦਿੱਲੀ ਨਾਲ ਹੋਊਗਾ, ਨਾ ਹਰਿਆਣੇ ਨਾਲ, ਨਾ ਹਿਮਾਚਲ ਨਾਲ।
ਹੂੰ
ਸੋ ਉਹੀ ਧਿਰ ਪੰਜਾਬ ਨੂੰ ਮੁੜ ਕੇ ਰੰਗਲਾ ਬਣਾ ਸਕਦੀ ਆ। ਸਾਨੂੰ ਬਹੁਤ ਉਮੀਦਾਂ ਸੀ, ਆਸਾਂ ਸੀਗੀਆਂ, ਪਰ ਸਾਡੀਆਂ ਆਸਾਂ ਉਮੀਦਾਂ ਤੇ ਇਹ ਪਾਰਟੀ ਜਿਹੜੀ ਆ ਉਹ ਨਹੀਂ ਚੰਗਾ ਉਤਰੀ।
ਹੂੰ ਬਹੁਤ ਬਹੁਤ ਧੰਨਵਾਦ ਨਵਜੋਤ ਭਾਈ, ਸਤਿ ਸ਼੍ਰੀ ਅਕਾਲ।
Thank you, thank.
ਸੋ ਇਹ ਸਨ ਸਾਡੇ ਨਾਲ ਨਵਜੋਤ ਮਹਿਤਾ ਹੋਣੀ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਪੱਕੇ ਵਰਕਰ ਰਹੇ ਨੇ, ਹੁਣ ਵੀ ਪਾਰਟੀ ਦੇ ਵਿੱਚ ਨੇ, ਪਰ ਚੰਗੀ ਗੱਲ ਹੈ ਕਿ ਉਹ ਪਾਰਟੀ ਲਾਈਨ ਤੋਂ ਪਾਸੇ ਹੋ ਕੇ ਖਿਲਾਫਤ ਤਾਂ ਕਰਦੇ ਨੇ ਘੱਟੋ ਘੱਟ ਗਲਤ ਚੀਜ਼ਾਂ ਦੀ। ਇਹ ਬਹੁਤ ਚੰਗੀ ਗੱਲ ਹੁੰਦੀ ਹੈ, ਗੁਣ ਕਿਸੇ ਕਿਸੇ ਦੇ ਵਿੱਚ ਹੁੰਦਾ। ਤੁਸੀਂ ਵੀ, ਕਿਉਂਕਿ ਪੰਜਾਬੀਆਂ ਦਾ ਖਾਸਾ ਹੈ ਕਿ ਉਹ ਹਮੇਸ਼ਾ ਸੱਤਾ ਦੇ ਵਿਰੋਧ 'ਚ ਖੜਦੇ ਨੇ ਜਿੱਥੇ ਵੀ ਕਿਤੇ ਸੱਤਾ ਗਲਤ ਕਰਦੀ ਹੈ, ਤੇ ਜਿੱਥੇ ਬਹੁਤ ਚੰਗਾ ਕੰਮ ਹੁੰਦਾ ਤੇ ਉਸ ਦੀ ਸ਼ਲਾਘਾ ਕਰਨ ਦੇ ਲਈ ਵਿਚਾਲੇ ਕੋਈ ਸ਼ਰਤ ਨਹੀਂ ਰੱਖਦੇ। ਸੋ ਮੁੱਕਦੀ ਗੱਲ ਇਹ ਹੈ, ਬਾਕੀ ਤੁਹਾਡੀ ਸਾਂਝ ਪਵਾਈ ਹੈ, ਗੱਲਾਂ ਬਾਤਾਂ ਤੁਹਾਨੂੰ ਕਿਵੇਂ ਜਿਹੀਆਂ ਲੱਗੀਆਂ, ਆਪਣੇ ਵਿਚਾਰ ਰਾਏ ਟਿੱਪਣੀਆਂ ਜ਼ਰੂਰ ਸਾਂਝੇ ਕਰਿਓ। ਜੁੜੇ ਰਹੋ Punjabi Radio ਤੇ Punjabi ਟੀਵੀ ਯੂਐਸਏ ਦੇ ਨਾਲ। ਧੰਨਵਾਦ, ਸਤਿ ਸ਼੍ਰੀ ਅਕਾਲ।